ਔਰ dimpi ਜੀ ਨੇ ਅੱਜ ਮੈਨੂੰ ਲੱਗਦਾ ਵੀ ਸਟੇਜ ਤੇ ਮੁੱਖ ਮੰਤਰੀ ਸਾਹਿਬ ਦੇ ਉਹ ਭਿਉਂ ਭਿਉਂ ਕੇ ਮਾਰੇ ਛਿੱਤਰ। ਕਹਿੰਦੇ ਜੀ ਇੱਕੋ ਤੁਸੀਂ ਮਾਲਵਾ ਨਹਿਰ ਨਾ ਐਲਾਨ ਗਏ ਸੀ ਉਰੇ, ਸਾਡੇ ਕਿਸਾਨਾਂ ਨੂੰ ਨਹੀਂ ਕਹਿੰਦੇ ਪਸੰਦ ਉਹ, ਮਾੜਾ ਜਿਹਾ ਸਾਡੇ ਨਾਲ ਸਲਾਹ ਕਰਕੇ ਕਰਿਓ ਜਿਹੜਾ ਕੁਝ ਕਰੋ। 3 ਸਾਲ ਬਾਅਦ ਵੀ ਐਲਾਨ ਮੰਤਰੀ, ਅੱਜ ਮੈਂ ਇਹ ਐਲਾਨ ਕਰਤਾ, ਮੈਂ ਕੱਲ੍ਹ ਨੂੰ ਇਹ ਐਲਾਨ ਕਰੂੰ, ਧਰਤੀ ਦੇ ਉੱਤੇ ਕੱਖ। dimpi Dhillon ਦੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਨਾਲ ਕੋਈ Punjab 'ਚ ਕ੍ਰਾਂਤੀ ਤਾਂ ਆ ਨਹੀਂ ਜਾਣੀ। ਤੇ ਮੁੱਖ ਮੰਤਰੀ ਸਾਹਿਬ ਆ ਸਟੇਜ ਸਾਂਭਦੇ ਫਿਰਦੇ ਨੇ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ, ਦੱਸਣ ਨੂੰ ਮੁੱਖ ਮੰਤਰੀ ਕੋਲੇ ਆਪਦੀ ਪ੍ਰਾਪਤੀ ਕੱਖ ਨਹੀਂ। ਤਾਂ ਲਾਈਵ ਕਰਕੇ ਐਡੀ ਇਵੈਂਟ ਦਿਖਾ ਰਹੇ ਨੇ ਵੀ dimpi ਢਿੱਲੋਂ ਨੂੰ ਲਿਆਂਦਾ, ਪਤਾ ਨਹੀਂ ਕਿੱਡੀ ਗੱਲ ਹੋ ਗਈ। ਕੀ ਕਦੇ ਕਿਸੇ ਲੀਡਰ ਕੋਈ ਪਾਰਟੀ 'ਚ ਗਿਆ ਨਹੀਂ? ਰੋਜ਼ ਹੀ ਪਾਰਟੀਆਂ ਛੱਡਦੇ ਨੇ, ਰੋਜ਼ ਹੀ ਪਾਰਟੀਆਂ 'ਚ ਆਉਂਦੇ ਨੇ। ਅੱਜ ਰੈਲੀ ਦੇ ਵਿੱਚ ਜਿਹੜਾ ਵਿਰੋਧ ਹੋਇਆ ਉਹ ਤੇ ਗੱਲ ਕਰੋ, ਜਿਹੜਾ 1000 ਰੁਪਈਆ ਉੱਥੇ ਮਹਿਲਾਵਾਂ ਲੈਣ ਆਈਆਂ, ਤੁਹਾਡੀ ਪੁਲਿਸ ਨੇ ਘੜੀਸ ਘੜੀਸ ਕੇ ਸਿੱਟੀਆਂ ਗਿੱਦੜਬਾਹੇ, ਉਹ ਮੁੱਦਿਆਂ ਤੇ ਗੱਲ ਕਰੋ। ਅੱਜ ਕਿਹੜਾ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਕੈਬਨਿਟ ਮੰਤਰੀ ਦੀ ਸਹੁੰ ਚੁਕਾ ਗਏ? ਮਾਣ ਸਤਿਕਾਰ ਨਹੀਂ ਮਿਲਿਆ। ਮੈਂ ਮੁੱਖ ਮੰਤਰੀ ਨੂੰ ਪੁੱਛਦਾ ਵੀ ਤੁਹਾਡੇ ਐਮਐਲਏ ਤਾਂ ਆਪ ਵਿਚਾਰੇ ਮਾਣ ਸਤਿਕਾਰ ਪਿੱਛੇ ਫਿਰਦੇ ਨੇ।
ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ। ਅੱਜ ਹਰਦੀਪ ਸਿੰਘ dimpi ਢਿੱਲੋਂ ਹੋਰਾਂ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਆ। ਅਕਾਲੀ ਦਲ ਨੂੰ ਅਲਵਿਦਾ ਜਿਹੜਾ ਕਿ ਬੀਤੇ ਦਿਨੀ ਆਖਿਆ ਸੀਗਾ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਅੱਜ ਉਹਨਾਂ ਨੂੰ ਖੁਦ ਨੂੰ ਸ਼ਾਮਲ ਕਰਿਆ ਗਿਆ। ਸਾਡੇ ਨਾਲ ਮੁੱਖ ਬੁਲਾਰੇ ਅਰਸ਼ਦੀਪ ਕਲੇਰ, ਜੋ ਅਕਾਲੀ ਦਲ ਦੇ ਲੀਗਲ ਪ੍ਰਧਾਨ ਵੀ ਨੇ, ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਅੱਜ dimpi ਢਿੱਲੋਂ ਹੋਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ, ਨਾਲ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ 10 ਦਿਨ ਦਾ ਸਮਾਂ ਦਿੱਤਾ ਗਿਆ ਸੋਚ ਵਿਚਾਰ ਲੈਣ ਕਿ ਉਮੀਦਵਾਰੀ ਉਹਨਾਂ ਨੂੰ ਦਿੱਤੀ ਜਾਂਦੀ, ਕੀ ਕਹੋ?
ਦੇਖੋ, ਚੋਣਾਂ ਦੇ ਮੌਸਮਾਂ 'ਚ ਲੀਡਰਾਂ ਦਾ ਇੱਕ ਤੋਂ ਦੂਜੀ ਪਾਰਟੀ ਆਉਣਾ ਜਾਣਾ ਲੱਗਿਆ ਹੀ ਰਹਿੰਦਾ, ਪਰ ਗੱਲ ਇਹ ਹੈ ਕਿ ਕੀ Punjab ਦੇ ਮੁੱਦਿਆਂ ਦੇ ਉੱਤੇ ਡਿਸਕਸ਼ਨ ਹੋ ਰਹੀ ਹੈ? ਆਪਾਂ dimpi ਢਿੱਲੋਂ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਮਾਣ ਸਤਿਕਾਰ ਦਿੱਤਾ, ਦੋ ਵਾਰ ਗਿੱਦੜਬਾਹਾ ਚੋਣ ਲੜਾਤੀ, ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਤਾ, ਉਸ ਤੋਂ ਬਾਅਦ ਅੱਜ ਵੀ ਉਹ ਗਿੱਦੜਬਾਹੇ ਦੇ ਹਲਕਾ ਇੰਚਾਰਜ ਨੇ। ਆਮ ਆਦਮੀ ਪਾਰਟੀ ਕੋਲ 92 ਐਮਐਲਏ ਨੇ। ਸੋ dimpi ਢਿੱਲੋਂ ਦੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਨਾਲ ਕੋਈ Punjab 'ਚ ਕ੍ਰਾਂਤੀ ਤਾਂ ਆ ਨਹੀਂ ਜਾਣੀ। ਸਵਾਲ ਤਾਂ ਇੱਥੇ ਖੜ੍ਹਾ ਹੈ ਕਿ ਅੱਜ ਜਿਹੜਾ ਮੁੱਖ ਮੰਤਰੀ ਦਾ ਆਪਦਾ ਜ਼ਿਲ੍ਹੇ ਦਾ ਹਿੱਸਾ ਮਲੇਰਕੋਟਲਾ ਹੁਣ ਸੰਗਰੂਰ 'ਚ ਚਲਾ ਗਿਆ, ਜ਼ਿਲ੍ਹਾ ਤਾਂ ਮੁੱਖ ਮੰਤਰੀ ਦੇ ਸੰਗਰੂਰ ਦਾ ਹੀ ਸੀ ਪਹਿਲਾਂ, ਉੱਥੇ ਕਿਸਾਨਾਂ ਤੇ ਪੁਲਿਸ ਦੇ ਵਿੱਚ ਝੜਪ ਚੱਲ ਰਹੀ ਹੈ, ਜਿਹੜਾ ਜ਼ਮੀਨ ਨੂੰ ਲੈ ਕੇ ਵਿਵਾਦ ਹੈ NHAI ਨੂੰ, ਤੇ ਮੁੱਖ ਮੰਤਰੀ ਸਾਹਿਬ ਆ ਸਟੇਜ ਸਾਂਭਦੇ ਫਿਰਦੇ ਨੇ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ, ਦੱਸਣ ਨੂੰ ਮੁੱਖ ਮੰਤਰੀ ਕੋਲੇ ਆਪਦੀ ਪ੍ਰਾਪਤੀ ਕੱਖ ਨਹੀਂ, ਤੇ ਉੱਥੇ ਕਿਸਾਨਾਂ ਨਾਲ ਕਿਉਂ ਨਹੀਂ ਗੱਲ ਕਰਦੇ? ਕਿਸਾਨ ਤਾਂ ਜ਼ਮੀਨ ਦਾ ਐਡਾ ਵੱਡਾ ਭੰਬਲ ਭੂਸਾ Punjab ਸਰਕਾਰ ਨੇ ਖੜ੍ਹਾ ਕੀਤਾ ਹੋਇਆ, ਨਾ ਤਾਂ ਮੁਆਵਜ਼ਾ ਦੇ ਰਹੇ ਨੇ, ਉਤੋਂ ਪੁਲਿਸ ਲਾ ਕੇ ਕਬਜ਼ੇ ਕਰ ਰਹੇ ਨੇ, ਔਰ ਉਹੀ ਮੁੱਖ ਮੰਤਰੀ ਕੋਲ ਦੋ ਚਾਰ ਗੱਲਾਂ ਬੇਅਦਬੀਆਂ। 3 ਸਾਲ ਹੋ ਗਏ ਮਾਨ ਸਾਹਿਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ, ਚਲਾਨ ਤੁਸੀਂ ਪੇਸ਼ ਕਰਤਾ। ਭਗਵੰਤ ਮਾਨ ਇਹ ਦੱਸਣ ਕਿ ਭਾਈ ਡੇਰਾ ਸਰਸਾ ਨਾਲ ਕਿਹੜਾ ਅੰਡਰ ਟੇਬਲ ਸਮਝੌਤਾ ਹੈ ਜਿਹਦੇ ਤਹਿਤ ਉਹ ਟਰਾਇਲਾਂ Punjab ਤੋਂ ਬਾਹਰ ਚਲੀਆਂ ਗਈਆਂ, ਡੇਰਾ ਮੁਖੀ ਹਾਈ ਕੋਰਟ ਚੋਂ ਇਹਨਾਂ ਦੀ ਮਿਲੀ ਭੁਗਤ ਨਾਲ ਸਟੇ ਲੈ ਗਏ। ਮੁੱਦੇ ਤਾਂ ਇਹ ਨੇ Punjab ਦੇ। ਇਹ ਅੱਜ ਮੈਨੂੰ ਲੱਗਦਾ ਲਾਈਵ ਕਰਕੇ ਐਡੀ ਇਵੈਂਟ ਦਿਖਾ ਰਹੇ ਨੇ ਵੀ dimpi ਢਿੱਲੋਂ ਨੂੰ ਲਿਆਂਦਾ, ਪਤਾ ਨਹੀਂ ਕਿੱਡੀ ਗੱਲ ਹੋ ਗਈ। ਕੀ ਕਦੇ ਕਿਸੇ ਲੀਡਰ ਕੋਈ ਪਾਰਟੀ 'ਚ ਗਿਆ ਨਹੀਂ?
ਰੋਜ਼ ਹੀ ਪਾਰਟੀਆਂ ਛੱਡਦੇ ਨੇ, ਰੋਜ਼ ਹੀ ਪਾਰਟੀਆਂ ਚ ਆਉਂਦੇ ਨੇ। ਗੱਲ ਕਰੋ Punjab ਦੇ ਮੁੱਦਿਆਂ ਦੀ, ਗੱਲ ਕਰੋ ਜੋ ਤੁਸੀਂ ਵਾਅਦੇ ਕੀਤੇ ਨੇ ਉਹ ਪੂਰੇ ਕਰਨ ਦੀ। ਅੱਜ ਰੈਲੀ ਦੇ ਵਿੱਚ ਜਿਹੜਾ ਵਿਰੋਧ ਹੋਇਆ ਉਹ 'ਤੇ ਗੱਲ ਕਰੋ, ਜਿਹੜਾ 1000 ਰੁਪਈਆ ਉੱਥੇ ਮਹਿਲਾਵਾਂ ਲੈਣ ਆਈਆਂ, ਤੁਹਾਡੀ ਪੁਲਿਸ ਨੇ ਘੜੀਸ ਘੜੀਸ ਕੇ ਸਿੱਟੀਆਂ ਗਿੱਦੜਬਾਹੇ, ਉਹ ਮੁੱਦਿਆਂ 'ਤੇ ਗੱਲ ਕਰੋ Punjab ਦੀ। ਤੇ ਲੀਡਰ ਤਾਂ ਇਹ ਤਾਂ ਵਰਕਰ ਉੱਥੇ ਹੀ ਖੜ੍ਹਾ, ਵਰਕਰ ਨਹੀਂ ਕਿਸੇ ਦਾ ਕਿਸੇ ਪਾਰਟੀ 'ਚ ਜਾਂਦਾ, ਕੈਡਰ ਉੱਥੇ ਹੀ ਖੜ੍ਹਾ, ਸੋਚ ਉੱਥੇ ਹੀ ਖੜ੍ਹੀ ਹੈ, ਵਿਚਾਰਧਾਰਾ ਉੱਥੇ ਹੀ ਖੜ੍ਹੀ ਹੈ। ਇਸ ਤਰੀਕੇ ਦੀਆਂ ਗੱਲਾਂ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀ।
ਉਹਨਾਂ ਨੇ ਕਿਹਾ ਕਿ ਕਹਿੰਦੇ ਕਿ ਇਹਨਾਂ ਨੂੰ ਮਾਣ ਸਤਿਕਾਰ ਉਹੋ ਜਿਹਾ ਨਹੀਂ ਮਿਲਿਆ ਜਿਵੇਂ ਜਿਵੇਂ ਦਾ ਉਹਨਾਂ ਨੂੰ ਚਾਹੀਦਾ ਸੀਗਾ, ਜਿਵੇਂ ਦੀ ਉਹ ਉਮੀਦਵਾਰੀ ਮੰਗ ਰਹੇ ਸੀਗੇ ਉਵੇਂ ਦਾ ਮਾਣ ਸਤਿਕਾਰ ਉਹਨਾਂ ਨੂੰ ਨਹੀਂ ਮਿਲਿਆ ਅਕਾਲੀ ਦਲ ਦੇ ਵਿੱਚ।
ਅੱਜ ਕਿਹੜਾ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਕੈਬਨਿਟ ਮੰਤਰੀ ਦੀ ਸਹੁੰ ਚੁਕਾ ਗਏ? ਮਾਣ ਸਤਿਕਾਰ ਨਹੀਂ ਮਿਲਿਆ। ਮੈਂ ਮੁੱਖ ਮੰਤਰੀ ਨੂੰ ਪੁੱਛਦਾ ਵੀ ਤੁਹਾਡੇ MLA ਤਾਂ ਆਪ ਵਿਚਾਰੇ ਮਾਣ ਸਤਿਕਾਰ ਪਿੱਛੇ ਫਿਰਦੇ ਨੇ, ਤੁਹਾਡੇ ਰੱਖੇ ਹੋਏ ਨੀਂਹ ਪੱਥਰ ਢਾਈ ਜਾਂਦੇ ਨੇ ਲੁਧਿਆਣੇ ਗੋਗੀ ਸਾਹਿਬ, ਪਹਿਲਾਂ ਜਿਹੜੇ ਆਪ ਦੇ ਜਿੱਤੇ ਨੇ ਉਹਨਾਂ ਨੂੰ ਤਾਂ ਮਾਣ ਸਤਿਕਾਰ ਦੇ ਦਿਓ। ਔਰ dimpi ਜੀ ਨੇ ਅੱਜ ਮੈਨੂੰ ਲੱਗਦਾ ਵੀ ਸਟੇਜ 'ਤੇ ਮੁੱਖ ਮੰਤਰੀ ਸਾਹਿਬ ਦੇ ਉਹ ਭਿਉਂ ਭਿਉਂ ਕੇ ਮਾਰੇ ਛਿੱਤਰ। ਕਹਿੰਦੇ ਜੀ ਇੱਕੋ ਤੁਸੀਂ ਮਾਲਵਾ ਨਹਿਰ ਨਾ ਐਲਾਨ ਗਏ ਸੀ ਉਰੇ, ਸਾਡੇ ਕਿਸਾਨਾਂ ਨੂੰ ਨਹੀਂ ਕਹਿੰਦੇ ਪਸੰਦ ਉਹ, ਮਾੜਾ ਜਿਹਾ ਸਾਡੇ ਨਾਲ ਸਲਾਹ ਕਰਕੇ ਕਰਿਓ ਜਿਹੜਾ ਕੁਝ ਕਰੋਗੇ। ਮੁੱਖ ਮੰਤਰੀ ਦੇ ਫੈਸਲਿਆਂ 'ਤੇ ਅੱਜ ਹੀ ਸਵਾਲ ਉੱਠ ਗਏ। ਫਿਰ ਕਹਿੰਦੇ ਗਿੱਦੜਬਾਹੇ ਦਾ ਇਹ ਹਾਲ ਹੋਇਆ ਪਿਆ ਜੀ, ਉਰੇ ਵਾਟਰ ਬਾਕਸ ਬੰਦ ਹੈ, ਸੀਵਰੇਜ ਬਲਾਕ ਹੈ ਪਿਛਲੇ 7.5-8 ਸਾਲ ਤੋਂ। ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਰਾਜ ਦੀ ਗੱਲ ਕਰਦੇ ਨੇ ਲੋਕ, ਕਹਿੰਦੇ ਪਾਣੀ ਪੀਣਾ ਛੱਡੋ ਹੱਥ ਤੱਕ ਨਹੀਂ ਧੋ ਸਕਦੇ, ਇੰਨਾ ਗੰਦਾ ਪਾਣੀ ਹੈ। ਇਹ ਮੁੱਖ ਮੰਤਰੀ ਨੂੰ ਸਰਟੀਫਿਕੇਟ ਵੰਡੇ ਗਏ ਨੇ ਅੱਜ ਉੱਥੇ। ਸੋ ਮੁੱਖ ਮੰਤਰੀ ਸਿਰਫ ਤੇ ਸਿਰਫ ਇਹ ਜਿਹੜੀ ਥ੍ਰੈਟਿਕਸ ਕਰਦੇ ਨੇ, ਮੁੱਖ ਮੰਤਰੀ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ ਕਰਦੇ ਨੇ। ਮੁੱਖ ਮੰਤਰੀ ਕੋਲ ਪ੍ਰਾਪਤੀ ਹੈ ਨਹੀਂ ਦੱਸਣ ਨੂੰ। ਮੈਂ ਪਹਿਲਾ ਮੁੱਖ ਮੰਤਰੀ ਦੇਖਿਆ ਜਿਹੜਾ 3 ਸਾਲ ਬਾਅਦ ਵੀ ਇਹ ਨਹੀਂ ਕਹਿ ਸਕਦਾ ਮੈਂ ਆਹ ਕੀਤਾ। 3 ਸਾਲ ਬਾਅਦ ਵੀ ਐਲਾਨ ਮੰਤਰੀ, ਅੱਜ ਮੈਂ ਇਹ ਐਲਾਨ ਕਰਤਾ, ਮੈਂ ਕੱਲ੍ਹ ਨੂੰ ਇਹ ਐਲਾਨ ਕਰੂੰ, ਧਰਤੀ ਦੇ ਉੱਤੇ ਕੱਖ ਨਹੀਂ।
ਅਗਲੀ ਗੱਲ ਇਹ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਦੀ ਚੋਣ ਕਿਸ ਤਰੀਕੇ ਨਾਲ ਕਰੇ, ਕਿਉਂਕਿ dimpi ਢਿੱਲੋਂ ਤਾਂ ਹੁਣ ਮੈਦਾਨ ਦੇ ਵਿੱਚੋਂ ਕਿਉਂਕਿ ਪਰਲੇ ਪਾਸੇ ਹੋ ਚੁੱਕੇ ਨੇ, ਹੁਣ ਕਿਵੇਂ ਚੋਣ ਹੋਊਗੀ?
ਪਾਰਟੀ ਦੇ ਬੜੇ ਮਿਹਨਤੀ ਵਰਕਰ ਹੁੰਦੇ ਨੇ, ਯੋਧੇ ਹੁੰਦੇ ਨੇ, ਬੰਦੇ ਇੱਕ ਅੱਧਾ ਨਹੀਂ। ਪਾਰਟੀ ਕੋਈ ਸਿੰਗਲ ਮੈਨ ਏਜੰਡੇ 'ਤੇ ਥੋੜ੍ਹਾ ਚੱਲਦੀ ਹੈ, ਪਾਰਟੀ ਕੋਲੇ ਬਹੁਤ ਚੋਇਸਸ ਹੁੰਦੀਆਂ ਨੇ। ਉੱਥੇ dimpi ਢਿੱਲੋਂ ਜੀ ਮੈਂ ਕਿਹਾ ਕਿ ਉਹ ਪਲੇਟਫਾਰਮ ਬਦਲ ਗਏ, ਵਰਕਰ ਜਿਹੜਾ ਰੀੜ੍ਹ ਦੀ ਹੱਡੀ ਹੈ, ਜਿਹੜਾ dimpi ਢਿੱਲੋਂ ਦੀ ਇਲੈਕਸ਼ਨਾਂ 'ਚ ਦਿਨ ਰਾਤ ਮਿਹਨਤ ਕਰਦਾ ਸੀ, ਉਹ ਉੱਥੇ ਹੀ ਖੜ੍ਹਾ, ਉਹ ਅਕਾਲੀ ਦਲ ਦੇ ਵਿੱਚ ਹੀ ਖੜ੍ਹਾ ਹੈ, ਜਥੇਬੰਦੀ ਉੱਥੇ ਹੀ ਖੜ੍ਹੀ ਹੈ। ਸੋ ਪਾਰਟੀ ਜਿਹੜਾ ਵੀ ਕੈਂਡੀਡੇਟ ਉੱਥੇ ਠੀਕ ਸਮਝੂਗੀ, ਕਿਉਂਕਿ ਹਾਲੇ ਤਾਂ ਬਾਈ ਇਲੈਕਸ਼ਨ ਵੀ ਨਹੀਂ ਐਲਾਨ ਹੋਈ। ਇਹ ਤਾਂ ਢਿੱਲੋਂ ਸਾਹਿਬ ਦੇ ਕੋਈ ਜਾਤੀ ਕਾਰਨ ਸੀ, ਕਾਹਲੀ ਕਰ ਗਏ, ਪਤਾ ਨਹੀਂ ਉਹਨਾਂ ਨੂੰ ਗਿੱਚੀ ਇੰਨੀ ਮਰੋੜੀ ਗਈ ਜਾਂ ਕੀ ਕੀਤਾ ਗਿਆ, ਪ੍ਰਮਾਤਮਾ ਜਾਣਦਾ, ਕਾਹਲੀ ਜ਼ਿਆਦਾ ਕਰ ਗਏ। ਹਾਲੇ ਜਦੋਂ ਇਲੈਕਸ਼ਨ ਅਨਾਉਂਸ ਹੋਊ, ਪਾਰਟੀ ਬਹੁਤ ਵਧੀਆ ਕੈਂਡੀਡੇਟ ਦਊਗੀ। ਔਰ ਅੱਜ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ dimpi ਢਿੱਲੋਂ ਸਾਹਿਬ ਦਾ ਇੱਕ ਪੋਲੀਟੀਕਲ ਸੁਸਾਈਡ ਹੈ, ਇਹ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ। ਗਿੱਦੜਬਾਹਾ ਤੋਂ MLA ਨਹੀਂ ਬਣਦੇ ਉਹ, ਬਾਕੀ ਪ੍ਰਮਾਤਮਾ ਨੂੰ ਪਤਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ। ਤਾਂ ਸਿੱਧੇ ਤੌਰ ਤੇ ਅੱਜ dimpi ਢਿੱਲੋਂ ਹੋਰਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਗਿਆ, ਨਾਲ ਹੀ ਅਰਸ਼ਦੀਪ ਕਲੇਰ ਹੋਰਾਂ ਵੱਲੋਂ ਜ਼ਿਕਰ ਕੀਤਾ ਕਿ ਜਿਮਨੀ ਚੋਣ ਦਾ ਹਜੇ ਤੱਕ ਐਲਾਨ ਨਹੀਂ ਹੋਇਆ, ਜਲਦ ਤੋਂ ਜਲਦ ਜਦ ਐਲਾਨ ਹੁੰਦਾ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਜਿਹੜਾ ਕਿ ਚੁਣ ਕੇ ਇੱਕ ਕੈਂਡੀਡੇਟ ਜ਼ਰੂਰ ਦੇਵੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ Daljit Singh, Living India News, Chandigarh.